ਹੈਲੋ ਜੀ, sat sri akal ji. Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਆ ਜੀ, ਉਮੀਦ ਹੈ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ। ਲਓ ਜੀ, ਸਵੇਰ ਦਾ ਮਾਰਨਿੰਗ ਦਾ ਟਾਈਮ ਆ ਤੇ ਇੱਥੇ ਟਾਈਮ ਜਿਹੜਾ ਹੈਗਾ ਪੌਣੇ ਕੁ ਪੰਜ ਦਾ ਟਾਈਮ ਆ। ਆ ਦੇਖੋ, ਪੌਣੇ ਪੰਜ ਦਾ ਟਾਈਮ ਆ ਤੇ ਮੈਂ ਅੱਜ ਜਲਦੀ ਉੱਠ ਗਈ ਸੀ। ਮੈਂ ਕਿਹਾ ਹੁਣ ਥੋੜ੍ਹਾ ਜਿਹਾ ਜਲਦੀ ਉੱਠ ਕੇ ਕੰਮ ਖਤਮ ਕਰਿਆ ਕਰਾਂਗੇ। ਲਓ ਜੀ, ਇੱਥੇ ਹਜੇ ਮੈਂ ਚਾਹ ਦਾ ਕੱਪ ਵੀ ਨਹੀਂ ਪੀਤਾ ਸੀ। ਮੈਂ ਕਿਹਾ ਕੋਈ ਗੱਲ ਨਹੀਂ, ਕਲੇਰ ਸਾਹਿਬ ਦੇ ਨਾਲ ਹੀ ਪੀ ਲੂੰਗੀ ਚਾਹ। ਆ ਜਿਹੜੇ ਮੈਟਰੇਸ ਦੇ ਵਿੱਚੋਂ ਮੈਟਰੇਸ ਆਪਾਂ ਲੈ ਕੇ ਆਏ ਸੀ ਨਾ ਗੱਦੇ, ਉਹਨਾਂ ਦੇ ਦੇ ਵਿੱਚੋਂ ਨਿਕਲੇ ਸੀਗਾ ਆਹ ਪੇਪਰ ਜਿਹਾ, ਇਹ ਮੈਂ ਵਿਛਾ ਲਿਆ ਸੀ ਵਿੱਚ ਅਲਮਾਰੀ ਦੇ ਵਿੱਚ ਨਾ ਜੋੜੇ ਰੱਖਣ ਵਾਸਤੇ ਬਣਿਆ ਹੋਇਆ ਸੀ। ਕੱਲ੍ਹ ਮੈਂ ਕਾਫੀ ਸਾਰੇ ਜਿਹੜੇ ਸ਼ੂਜ਼ ਵਗੈਰਾ ਸੀਗੇ ਧੋਤੇ ਸੀਗੇ ਤੇ ਉਹੀ ਅੱਜ ਇਹਦੇ ਵਿੱਚ ਵਿਛਾ ਕੇ ਬਸ ਹੁਣ ਪਹਿਲਾਂ ਸਭ ਤੋਂ ਮੈਂ ਜੋ ਵੀ ਸ਼ੂਜ਼ ਵਗੈਰਾ ਸੀ ਆਪਣੇ ਸੈਂਡਲ ਸਲੀਪਰ ਉਹ ਸਾਂਭਣ ਲੱਗੀ ਸੀ। ਮੈਂ ਕਿਹਾ ਪਹਿਲਾਂ ਇਹ ਕੰਮ ਖਤਮ ਕਰ ਲਵਾਂ ਵੀ ਬਾਕੀ ਦੂਜੇ ਬਾਅਦ ਦੇ ਵਿੱਚ ਕਰੂੰਗੀ, ਕਿਉਂਕਿ ਫਿਰ ਇਹਨਾਂ ਨੇ ਨਹੀਂ ਬੇਧੋਤੇ ਹੋ ਜਾਣਾ ਸੀ, ਹੈ ਨਾ। ਅਤੇ ਜਿਹੜੇ ਨਿਊ ਸੀਗੇ ਸਾਰੇ ਮੈਂ ਅਲਮਾਰੀ ਦੇ ਵਿੱਚ ਸੈੱਟ ਕਰਕੇ ਲਾਤੇ ਸੀਗੇ, ਜਿਹੜੇ ਡੇਲੀ ਵੇਅਰ ਦੇ ਸੀਗੇ ਉਹ ਬਾਹਰ ਰੈਕ 'ਤੇ ਰੱਖ ਲਏ ਸੀਗੇ, ਕਿਉਂਕਿ ਰੋਜ਼ ਫਿਰ ਡਸਟ ਪੈ ਕੇ ਨਾ ਇਹ ਬਾਹਰ ਖਰਾਬ ਹੋ ਜਾਂਦੇ ਸੀ। ਪਹਿਲਾਂ ਮੇਰੇ ਜਿਹੜੇ ਡੱਬੇ ਆਉਂਦੇ ਹੁੰਦੇ ਨੇ ਨਾਲ, ਹੈ ਨਾ, ਉਹਨਾਂ 'ਚ ਪਾਏ ਹੋਏ ਸੀ, ਪਰ ਉਹਦੇ ਨਾਲ ਫਿਰ ਜ਼ਿਆਦਾ ਸਪੇਸ ਉਹ ਹੁੰਦੀ ਹੈ, ਤਾਂ ਕਰਕੇ ਥਾਂ ਜ਼ਿਆਦਾ ਰੁਕਦਾ, ਹੈ ਨਾ, ਸਪੇਸ ਜ਼ਿਆਦਾ ਚਾਹੀਦੀ ਹੈ, ਪਰ ਰੈਕ 'ਤੇ ਉਹ ਨਹੀਂ ਸਹੀ ਹੁੰਦੇ ਸੀਗੇ। ਤਾਂ ਕਰਕੇ ਫਿਰ ਅਲਮਾਰੀ ਦੇ ਵਿੱਚ ਮੈਂ ਕਿਹਾ ਵੀ ਜੋ ਵੀ ਨਿਊ ਨੇਗੇ ਸ਼ੂਜ਼ ਵਗੈਰਾ ਵੀ ਉਹ ਮੈਂ ਅਲਮਾਰੀ 'ਚ ਆਪਣੇ ਸੈੱਟ ਕਰ ਦਿੰਦੀ। ਇੱਕ ਸ਼ਾਇਦ ਇੱਕ ਜੋੜ ਜੋੜੇ ਦੇ ਵਿੱਚ ਕਲੇਰ ਸਾਹਿਬ ਦੇ ਵੀ ਸ਼ਾਇਦ ਆ ਗਏ ਸੀਗੇ। ਕੱਲ੍ਹ ਚੌਵੀ ਪੱਚੀ ਸ਼ੂਜ਼ ਵਿੱਚ ਹੀ ਇਸ ਤਰ੍ਹਾਂ ਹੈ ਨਾ, ਜੁੱਤੀਆਂ ਵਗੈਰਾ ਹੋ ਗਈਆਂ, ਜਿਵੇਂ ਸੈਂਡਲ ਸਲੀਪਰ ਜੇ ਕਾਫੀ ਸੀਗੇ ਜਿਹੜੇ ਸ਼ਾ ਜਿੰਨੇ ਵੀ ਹੈਗੇ ਸੀ ਸਾਰੇ ਮਤਲਬ ਮੈਂ ਧੋਤੇ ਸੀਗੇ। ਮੈਂ ਕਿਹਾ ਵੀ ਸਾਰੇ ਧੋ ਕੇ ਉਸ ਤੋਂ ਬਾਅਦ ਫਿਰ ਇੱਕ ਸਮੈਲ ਜਿਹੀ ਆਈ ਜਾਂਦੀ ਸੀ ਰੂਮ ਦੇ ਵਿੱਚੋਂ। ਮੈਂ ਕਿਹਾ ਸਾਰੇ ਧੋਈਏ, ਇਹਨਾਂ 'ਚੋਂ ਆਉਂਦੀ ਆ, ਹੈ ਨਾ, ਸ਼ੂਜ਼ ਵਗੈਰਾ ਹੋ ਗਏ ਜਿਵੇਂ, ਇਹਨਾਂ 'ਚੋਂ ਆਉਂਦੀ ਇੱਕ ਸਮੈਲ। ਕਈ ਵਾਰ ਆਪਾਂ ਪਾਉਂਦੇ ਹਾਂ, ਫਿਰ ਅੰਦਰ ਇਸ ਤਰ੍ਹਾਂ ਹੀ ਰੱਖ ਦਿੰਦੇ ਹਾਂ, ਫਿਰ ਆਉਂਦੀ ਇੱਕ ਸਮੈਲ ਜਿਹੀ। ਹੁਣ ਕਾਫੀ ਦਿਨਾਂ ਬਾਅਦ ਸਾਫ਼ ਹੋਏ ਨੇ ਵੀ ਅਤੇ ਇੱਕਦਮ ਚਮਕਾ ਤੇ ਸੀਗੇ। ਉਸ ਤੋਂ ਬਾਅਦ ਬਸ ਆਹ ਦੇਖੋ, ਇੱਥੇ ਸਾਰੇ ਆ ਗਏ ਸੀ, ਇਹਦੇ ਵਿੱਚ ਆ ਗਏ ਸੀ, ਸ਼ਾਇਦ ਕਾਫੀ ਜੋੜੇ ਆ ਗਏ ਸੀ। ਆਹ ਦੇਖ ਲਓ ਇਹਦੇ ਵਿੱਚ ਤੁਸੀਂ ਵੀ, ਅਤੇ ਵਧੀਆ ਚੀਜ਼ਾਂ ਨਾਲੇ ਮੈਂ ਕਿਹਾ ਚਲੋ ਹੁਣ ਉਹ ਰਹਿਣਗੇ ਨਾ ਬਾਹਰ ਵੀ। ਇਹ ਦੇਖੋ ਰੈਕ ਵਗੈਰਾ ਜਾਂ ਆਪਾਂ ਲੈ ਤਾਂ ਲੈਂਦੇ ਹਾਂ ਵੀ ਸੁੱਖ ਹੋ ਜਾਊਗਾ ਵੀ ਰੈਕ 'ਤੇ ਪਏ ਸੋਹਣੇ ਲੱਗਣਗੇ, ਪਰ ਨਹੀਂ ਜੀ, ਰੈਕ 'ਤੇ ਤਾਂ ਇਹ ਬਹੁਤ ਜ਼ਿਆਦਾ ਗੰਦੇ ਲੱਗਦੇ ਨੇ ਪਏ। ਕਿਉਂ ਲੱਗਦੇ ਨੇ? ਕਿਉਂਕਿ ਜਦੋਂ ਆਪਾਂ ਬਾਹਰੋਂ ਆਉਂਦੇ ਹਾਂ, ਮਿੱਟੀ ਵਾਲੇ ਉੱਦਾਂ ਹੀ ਰੱਖ ਦਿੰਦੇ ਹਾਂ, ਤਾਂ ਰੈਕ ਬਹੁਤ ਜ਼ਿਆਦਾ ਗੰਦਾ ਹੋ ਜਾਂਦਾ। ਲਓ ਜੀ, ਇੱਥੇ ਤਕਰੀਬਨ ਟਾਈਮ ਹੈਗਾ ਗਾ, ਜਾਣੀ ਕਿ ਮੇਰਾ ਪੋਚਾ ਸਾਰੇ ਲੱਗ ਚੁੱਕਿਆ ਸੀਗਾ ਇੱਥੇ, ਜੋ ਵੀ ਆਪਾਂ ਸੈਟਿੰਗ ਵੈਟਿੰਗ ਕਰਨੀ ਸੀ ਕਰਤੀ ਸੀ। ਆਹ ਵਾਲਾ ਟੇਬਲ ਮੈਂ ਇਹਦੇ ਵਿੱਚ ਉੱਪਰ ਮੇਰੀ ਸਿਲਾਈ ਮਸ਼ੀਨ ਪਈ ਸੀ, ਉਹ ਮੈਂ ਬਿਲਕੁਲ ਖਾਲੀ ਕਰਤਾ, ਹੈ ਨਾ, ਚੱਕਤਾ ਇਹਨੂੰ, ਮੇਜ਼ ਨੂੰ ਖਾਲੀ ਕਰਤਾ, ਜੋ ਵੀ ਉੱਪਰ ਸਮਾਨ ਸੀ ਮਤਲਬ ਚੱਕਤਾ। ਅਜੇ ਕਲੇਰ ਸਾਹਿਬ ਵੀ ਉੱਠੇ ਨਹੀਂ ਹੈਗੇ। ਜਿਹੜੇ ਆਪਾਂ ਕੱਲ੍ਹ ਸ਼ਾਮ ਨੂੰ ਕੱਪੜੇ ਵਾਸ਼ ਕੀਤੇ ਸੀ ਉਹ ਉਤਾਰ ਕੇ ਇੱਥੇ ਰੱਖ ਤੇ ਉਹਨਾਂ ਨੂੰ ਮੈਂ ਚਾਹ ਪੀਣ ਤੋਂ ਬਾਅਦ ਤੈਅ ਕਰੂੰਗੀ। ਅਤੇ ਬਾਹਰ ਵੀ ਸਾਰਾ ਪੋਚਾ ਲੱਗ ਚੁੱਕਿਆ, ਵਿਹੜਾ ਰਹਿ ਗਿਆ, ਮਤਲਬ ਝਾੜੂ ਤਾਂ ਵਿਹੜੇ 'ਚ ਲੱਗ ਚੁੱਕਿਆ। ਅਤੇ ਇੱਥੇ ਟਾਈਮ ਵੀ ਮੈਂ ਤੁਹਾਨੂੰ ਦਿਖਾ ਦਿੰਦੀ ਹੈਗੀ। ਟਾਈਮ ਦੇਖੋ, ਇੱਥੇ ਹਜੇ ਸਾਢੇ ਛੇ ਹੋਏ ਨਹੀਂ ਹੈਗੇ, ਜਾਣੀ ਕਿ ਵੀਹ ਮਿੰਟ ਹੋਏ ਨੇ ਛੇ ਵੱਜ ਕੇ। ਅਤੇ ਛੇ ਵੱਜ ਕੇ ਵੀਹ ਮਿੰਟਾਂ 'ਤੇ ਅੱਜ ਜਿਹੜੇ ਸਵੇਰ ਦੇ ਕੰਮ ਸੀਗੇ ਮੇਰੇ, ਮਤਲਬ ਝਾੜੂ ਝੂੜੂ ਪੋਚਾ, ਹੈ ਨਾ, ਉਹ ਸਾਰੇ ਹੋ ਗਏ ਸੀਗੇ। ਆਹ ਦੇਖੋ, ਹਜੇ ਬਾਲਟੀ ਬਾਹਰ ਰੱਖੀ ਹੈਗੀ ਮੈਂ।
ਪਰ ਬਾਹਰ ਦਾ ਹਜੇ ਸ਼ੁਰੂ ਕਰੂੰਗੀ। ਝਾੜੂ ਤਾਂ ਵੈਸੇ ਲੱਗ ਚੁੱਕਿਆ ਸੀਗਾ ਅਤੇ ਇੱਥੇ ਹਜੇ ਮਤਲਬ ਵਾਸ਼ਰੂਮ ਵਗੈਰਾ ਝਾੜਨੇ ਰਹਿੰਦੇ ਸੀ। ਉਸ ਤੋਂ ਬਾਅਦ ਦੇਖੋ ਇੱਥੇ ਪੂਰੇ ਵਿਹੜੇ ਦੇ ਵਿੱਚ ਵੀ ਪੋਚਾ ਲਾਤਾ ਸੀ, ਕਿਉਂਕਿ ਅੱਜ ਕੱਲ੍ਹ ਡਸਟ ਜੀ ਜ਼ਿਆਦਾ ਉੱਡ ਕੇ ਆਉਂਦੀ ਆ, ਤਾਂ ਉਨੀ ਮਤਲਬ ਪੋਚਾ ਉਨਾ ਵਧੀਆ ਨਹੀਂ ਲੱਗਦਾ ਹੈਗਾ ਵਿਹੜੇ ਦੇ ਵਿੱਚ, ਹੈ ਨਾ। ਉਸ ਤੋਂ ਬਾਅਦ ਇੱਧਰ ਰੱਖ ਲਈ ਸੀਗੀ ਮੈਂ ਚਾਹ, ਕਿਉਂਕਿ ਹਜੇ ਮੈਂ ਵੀ ਇੱਕ ਕੱਪ ਚਾਹ ਦਾ ਸਵੇਰ ਦਾ ਕੁਛ ਨਹੀਂ ਪੀਤਾ, ਇੱਦਾਂ ਹੀ ਲੱਗ ਗਈ ਸੀਗੀ ਸਾਰੇ ਕੰਮ ਕਾਰ ਆਪਣੇ ਕਰਨ, ਕਿਉਂਕਿ ਮੈਂ ਉੱਠੀ ਸੀ ਕਾਫੀ ਮਤਲਬ ਟਾਈਮ ਪੌਣੇ ਪੰਜ ਤੋਂ ਵੀ ਪਹਿਲਾਂ ਹੀ ਉੱਠ ਗਈ ਸੀਗੀ। ਫਿਰ ਉਹ ਮੈਂ ਕਿਹਾ ਨਹੀਂ ਵੀ ਚਾਹ ਫਿਰ ਜ਼ਿਆਦਾ ਹੋ ਜਾਂਦੀ ਹੈ ਨਾ, ਫਿਰ ਮੈਂ ਆਪਣੇ ਲਈ ਉਦੋਂ ਬਣਾ ਕੇ ਪੀਣੀ ਸੀ। ਫਿਰ ਹੁਣ ਸਾਢੇ ਛੇ ਵਜੇ ਮੈਂ ਕਲੇਰ ਸਾਹਿਬ ਲਈ ਚਾਹ ਬਣਾਈ, ਫਿਰ ਉਹ ਫਿਰ ਪੀ ਲੈਣੀ ਸੀ ਨਾਲ, ਹੈ ਨਾ, ਫਿਰ ਜ਼ਿਆਦਾ ਹੋ ਜਾਂਦੀ ਹੈ। ਤਾਂ ਕਰਕੇ ਇੱਕ ਪਤਾ ਔੜਕਾ ਵੀ ਆ ਰਿਹਾ ਸੀਗਾ ਇੱਥੇ, ਮੈਂ ਉਹੀ ਕਲੇਰ ਸਾਹਿਬ ਨਾਲ ਗੱਲ ਕਰ ਰਹੀ ਸੀ, ਮੈਂ ਕਿਹਾ ਚਾਹ ਦਾ ਵੀ ਔੜਕਾ ਆ ਰਿਹਾ ਸੀਗਾ ਮੈਨੂੰ। ਚਲੋ ਜੀ, ਇੱਥੇ ਬੈਠ ਕੇ ਬਸ ਹੁਣ ਚਾਹ ਪੀਵਾਂ। ਕਲੇਰ ਸਾਹਿਬ ਹੋ ਚੁੱਕੇ ਨੇ ਰੈਡੀ ਆਪਣਾ ਸਕੂਲ ਜਾਣ ਲਈ, ਅਤੇ ਮੈਂ ਵੀ ਨਾਲ ਚਾਹ ਪੀ ਕੇ ਇਹਨਾਂ ਨੇ, ਉਸ ਤੋਂ ਬਾਅਦ ਫਿਰ ਮੈਂ ਆਪਣਾ ਖਾਣਾ ਬਣਾਉਂਗੀ ਅਤੇ ਬਾਕੀ ਹੋਰ ਰਹਿੰਦੇ ਕੰਮ ਕਰਨੇ ਜਿਹੜੇ ਉਹ ਕਰੂੰਗੀ। ਹੁਣ ਕਾਫੀ ਕੰਮ ਹੋ ਜਾਂਦੇ ਨੇ ਜੀ, ਅਤੇ ਇੱਕ ਇਹ ਹੋ ਜਾਂਦਾ ਵੀ ਝਾੜੂ ਪੋਚੇ ਦਾ ਹੋ ਗਿਆ, ਵੀ ਚਲ ਥੋੜ੍ਹਾ ਜਿਹਾ ਸੁਖਾਲਾ ਕੰਮ ਹੋ ਜਾਂਦਾ, ਇੱਕ ਸਕੂਨ ਜਿਹਾ ਮਿਲ ਜਾਂਦਾ ਹੈ ਨਾ, ਸਵੇਰੇ ਸਵੇਰੇ ਕੰਮ ਖਤਮ ਹੋ ਜਾਣਾ। ਵੈਸੇ ਮਨ ਤਾਂ ਬਹੁਤ ਕਰਦਾ ਵੀ ਰੋਜ਼ ਮੈਂ ਨਾ ਵੀ ਜਲਦੀ ਉੱਠਿਆ ਕਰਾਂ, ਉੱਠ ਕੇ ਕੰਮ ਖਤਮ ਕਰਿਆ ਕਰਾਂ। ਹੁਣ ਪਤਾ ਨਹੀਂ ਕੀ ਹੋ ਗਿਆ, ਜਦੋਂ ਦੀ ਵੈਕਸੀਨ ਲੱਗੀ ਹੈ ਮੇਰੇ ਡੋ ਜਿਹੜੀ ਆਹ ਕਰੋਨਾ ਵਾਲੇ ਹੈ ਨਾ ਲੱਗੀ ਸੀ ਡੋਜ਼, ਉਦੋਂ ਦਾ ਹੀ ਪਤਾ ਨਹੀਂ ਕੀ ਹੋਇਆ ਕੀ ਨਾ, ਹੈ ਨਾ। ਕਈਆਂ ਨੂੰ ਸੂਟ ਕਰ ਗਿਆ, ਕਈਆਂ ਨੂੰ ਉਹ ਇੰਜੈਕਸ਼ਨ ਸੀ ਜਿਹੜਾ ਮੈਨੂੰ ਲੱਗਦਾ ਸੂਟ ਨਹੀਂ ਕੀਤਾ। ਮੈਨੂੰ ਉਦੋਂ ਦੀ ਬਹੁਤ ਜ਼ਿਆਦਾ ਵੀਕਨੈਸ ਹੋ ਗਈ, ਮਨ ਹੀ ਨਹੀਂ ਕਰਦਾ ਸਵੇਰੇ ਜਲਦੀ ਉੱਠਣ ਨੂੰ। ਬਹੁਤ ਰਾਤ ਸ਼ਾਮ ਨੂੰ ਸੋਚ ਕੇ ਪੈਂਦੀ ਹਾਂ ਰਾਤ ਨੂੰ ਵੀ ਸਵੇਰੇ ਮੈਂ ਚਾਰ ਵਜੇ ਦਾ ਅਲਾਰਮ ਵੀ ਮੇਰਾ ਲੱਗਿਆ ਹੁੰਦਾ, ਪਰ ਮੈਂ ਅਲਾਰਮ ਨੂੰ ਬੰਦ ਕਰਕੇ ਫਿਰ ਸੌ ਜਾਂਦੀ ਹਾਂ, ਉੱਠਣ ਨੂੰ ਮਨ ਹੀ ਨਹੀਂ ਕਰਦਾ ਹੈਗਾ। ਲਓ ਜੀ, ਉਸ ਤੋਂ ਬਾਅਦ ਆਹ ਲੱਗੀ ਸੀਗੀ ਇੱਥੇ ਮੈਂ ਆਪਣੇ ਜੋ ਵੀ ਸੀਗੇ ਕੁਸ਼ਨ ਸੀਗੇ, ਨਾਲ ਤਾਂ ਕਵਰ ਧੋਣੇ ਸੀ ਕੁਸ਼ਨ ਦੇ, ਜਿਹੜੇ ਆ ਮੈਨੂੰ ਸੋਫੇ ਦੇ ਨਾਲ ਮਿਲੇ ਮਿਲੇ ਸੀਗੇ ਦੋ ਕੁਸ਼ਨ, ਅਤੇ ਇਹਨਾਂ ਨੂੰ ਇਹਨਾਂ ਦੀ ਜਿਹੜੀ ਕੋਟਨ ਸੀਗੀ ਸਾਰੀ ਆਪਾਂ ਕੱਢ ਲਈ, ਕਿਉਂਕਿ ਥੋੜ੍ਹੇ ਜਿਹੇ ਮੈਨੂੰ ਗੰਦੇ ਲੱਗਦੇ ਸੀ। ਪਰ ਜਦੋਂ ਮੈਂ ਧੋਤੇ ਉਨੀ ਮੈਲ ਮੂਲ ਤਾਂ ਨਹੀਂ ਇਹਨਾਂ ਦੇ ਵਿੱਚੋਂ ਨਿਕਲੀ ਹੈਗੀ, ਪਤਾ ਨਹੀਂ ਇਹਨਾਂ ਦਾ ਕਲਰ ਹੀ ਇੱਦਾਂ ਦਾ ਗਾ। ਪਰ ਮੈਂ ਕਿਹਾ ਨਹੀਂ ਵੀ ਇੱਕ ਵਾਰ ਖਾਲੀ ਕਰਕੇ, ਬਾਕੀ ਇਹਦੀ ਜਿਹੜੀ ਸਿਲਾਈ ਸੀਗੀ ਉੱਪਰਲੀ ਸਾਈਡ ਲੱਗੀ ਹੋਈ ਸੀ, ਮੈਂ ਦੇਖਦੀ ਵੀ ਇਹਨੂੰ ਨਹੀਂ ਬੈਕ ਸਾਈਡ 'ਤੇ ਕਰਾਂ ਸਿਲਾਈ ਨੂੰ, ਹੈ ਨਾ, ਕਿਉਂਕਿ ਇਸ ਤਰ੍ਹਾਂ ਰੱਖੇ ਹੋਏ ਸੋਹਣੇ ਵੀ ਨਹੀਂ ਲੱਗਦੇ ਸੀਗੇ। ਤਾਂ ਕਰਕੇ ਫਿਰ ਮੈਂ ਨਾਲ ਇਹਨਾਂ ਨੂੰ ਵੀ ਉਧੇੜ ਕੇ ਇਹਨਾਂ ਦੀ ਕੋਟਨ ਸੀ ਜਿਹੜੀ ਕੱਢ ਲਈ ਸੀਗੀ। ਅਤੇ ਨਾਲ ਹੀ ਇੱਥੇ ਚੱਲ ਰਹੇ ਸੀ ਕੱਪੜੇ ਥੋੜ੍ਹੇ ਹੀ ਸੀਗੇ, ਹੱਥਾਂ ਦੇ ਨਾਲ ਹੀ ਕੱਲ੍ਹ ਵੀ ਮੈਂ ਹੱਥਾਂ ਨਾਲ ਮਸਲੇ, ਪਰ ਥਕਾਵਟ ਮੈਨੂੰ ਬਹੁਤ ਜ਼ਿਆਦਾ ਹੋ ਗਈ ਸੀ, ਇੰਨੇ ਜ਼ਿਆਦਾ ਮੇਰੇ ਮਤਲਬ ਮੋਢੇ ਦੁਖਦੇ ਸੀ ਨਾ ਬਹੁਤ ਜ਼ਿਆਦਾ। ਉਸ ਤੋਂ ਬਾਅਦ ਤਾਂ ਫਿਰ ਮੈਂ ਬਿਮਾਰ ਵੀ ਹੋ ਗਈ ਸੀ। ਜੋ ਵੀਡੀਓ ਬਣਿਆ ਬਸ ਜਿਵੇਂ ਬਣਿਆ ਉਵੇਂ ਥੋੜ੍ਹਾ ਥੋੜ੍ਹਾ ਕਰਕੇ ਮੈਂ ਵੀਡੀਓ ਬਣਾ ਲਿਆ ਸੀ, ਪਰ ਇਹ ਨਹੀਂ ਸੀ ਵੀ ਮਤਲਬ ਕਿ ਬਹੁਤ ਜ਼ਿਆਦਾ ਮੈਨੂੰ ਤਕਲੀਫ ਹੋਈ, ਮੇਰੇ ਬਹੁਤ ਜ਼ਿਆਦਾ ਮੋਢਿਆਂ ਦੇ ਵਿੱਚ ਦਰਦ ਹੋਇਆ, ਕਿਉਂਕਿ ਜਿਹੜੇ ਕੱਲ੍ਹ ਸ਼ਾਮ ਨੂੰ ਕੱਪੜੇ ਵਾਸ਼ ਕੀਤੇ ਸੀ ਉਹ ਬਹੁਤ ਜ਼ਿਆਦਾ ਸੀਗੇ, ਹੱਥਾਂ ਨਾਲ ਹੀ ਹੈਂਡ ਵਾਸ਼ ਹੀ ਕੀਤੇ ਸੀ ਜਾਣੀ ਕਿ, ਤਾਂ ਕਰਕੇ। ਅਤੇ ਉਸ ਤੋਂ ਬਾਅਦ ਇੱਥੇ ਆ ਦੇਖੋ ਲੱਗ ਗਈ ਸੀਗੀ ਹੱਥਾਂ ਨਾਲ ਹੀ ਧੋਣ ਦਾ ਕੱਪੜੇ, ਨਜ਼ਾਰਾ ਤਾਂ ਬਹੁਤ ਆਉਂਦਾ, ਪਰ ਜਦੋਂ ਮੋਢੇ ਤੰਗ ਕਰਦੇ ਨੇ ਉਦੋਂ ਫਿਰ ਬਸ ਮੋਢੇ ਵੀ ਪਤਾ ਲਾਉਂਦੇ ਨੇ ਬਾਅਦ ਦੇ ਵਿੱਚ। ਲਓ ਜੀ, ਇੱਥੇ ਕੱਪੜੇ ਸੀਗੇ ਜਿਹੜੇ ਵੀ ਕੁਸ਼ਨ ਕਵਰ ਸੀਗੇ, ਕੁਛ ਇੱਕ ਦੋ ਕਲੇਰ ਸਾਹਿਬ ਦੇ ਸੀ, ਮੇਰੇ ਮਤਲਬ ਕਿ ਜੋ ਮੈਂ ਰਾਤ ਨੂੰ ਫਰੋਕ ਵਗੈਰਾ ਪਾ ਲੈਂਦੀ ਹਾਂ ਉਹ ਸੀਗੀ। ਅਤੇ ਇੱਥੇ ਧੋ ਕੇ ਆਪਾਂ ਸੁੱਕਣੇ ਪਾਤੇ ਸੀਗੇ, ਇਹ ਚੰਗੀ ਤਰ੍ਹਾਂ ਨਿਚੋੜ ਕੇ, ਮਸ਼ੀਨ ਦੇ ਵਿੱਚ ਵੀ ਨਹੀਂ ਸੁਕਾਏ ਸੀ, ਇੱਦਾਂ ਹੀ ਸੁੱਕਣੇ ਪਾਤੇ ਸੀ। ਮੈਂ ਕਿਹਾ ਕਿਉਂਕਿ ਹੁਣ ਪੂਰਾ ਚੱਲਦਾ ਨਾ, ਜਿਹੜੀ ਲੋ ਆ ਗਈ ਕੱਪੜੇ ਜਲਦੀ ਸੁਕਾ ਦਿੰਦੇ। ਹੁਣ ਤਾਂ ਮੇਰੇ ਖਿਆਲ ਦੇ ਵਿੱਚ ਜੇ ਬੰਦੇ ਨੂੰ ਧੁੱਪੇ ਰੱਖ ਲਈਏ ਤਾਂ ਉਹ ਵੀ ਸੁੱਕ ਜਵੇ, ਹੈ ਨਾ। ਪਰ ਇਹ ਤਾਂ ਫਿਰ ਵੀ ਕੱਪੜੇ ਨਾਲ ਨਾਲ ਆ ਜੋ ਵੀ ਗੱਡੀ ਧੋਣ ਵਾਲੇ ਕੱਪੜੇ ਸੀਗੇ, ਇਹ ਵੀ ਮੈਂ ਵਾਸ਼ ਕਰ ਹੀ ਦਿੱਤੇ ਸੀਗੇ, ਸਾਬਣ ਲਾ ਕੇ ਚੰਗੀ ਤਰ੍ਹਾਂ ਥਾਪੀ ਨਾਲ ਕੁੱਟਤੇ ਸੀਗੇ। ਆ ਇੱਕ ਦੋ ਰਹਿੰਦੇ ਸੀ ਇੱਥੇ ਜੋੜੇ ਸ਼ੂਜ਼ ਵਗੈਰਾ, ਇਹ ਥੋੜ੍ਹੇ ਜਿਹੇ ਹਲਕੇ ਗਿੱਲੇ ਜਿਹੇ ਸੀਗੇ, ਮੈਂ ਫਿਰ ਬਾਹਰ ਹੀ ਰੱਖਤੇ ਸੀ। ਮੈਂ ਕਿਹਾ ਕੋਈ ਨਾ ਵੀ ਜਦੋਂ ਥੋੜ੍ਹੇ ਸੁੱਕ ਗਏ। ਉਸ ਤੋਂ ਬਾਅਦ ਇੱਥੇ ਲੱਗੀ ਸੀ ਮੈਂ ਨਾਸ਼ਤਾ ਤਿਆਰ ਕਰਨ। ਨਾਸ਼ਤੇ ਦੇ ਵਿੱਚ ਇੱਕ ਆਹ ਟਮਾਟਰ ਆਪਾਂ ਨੇ ਘਰ ਲੱਗਿਆ ਹੋਇਆ ਸੀਗਾ, ਉਹ ਲੈ ਲਿਆ, ਪਿਆਜ਼, ਧਨੀਆ, ਹਰੀ ਮਿਰਚ। ਆਪਾਂ ਚਟਣੀ ਬਣਾ ਰਹੇ ਹਾਂ ਅੱਜ। ਆਹ ਦੇਖੋ ਘਰ ਦੇ ਟਮਾਟਰ, ਇਹਦੇ ਨਾਲ ਇੰਨੀ ਸਵਾਦ ਟੇਸਟੀ, ਮਤਲਬ ਸਵਾਦ ਕਹਿ ਲਓ ਟੇਸਟੀ ਚਟਣੀ ਬਹੁਤ ਵਧੀਆ ਬਣੀ ਸੀਗੀ, ਹਾਂ, ਬਹੁਤ ਖਾਣ ਦੇ ਵਿੱਚ ਟੇਸਟੀ ਸੀਗੀ। ਅਤੇ ਬਾਕੀ ਆਹ ਛੋਟੇ ਜਿਹੇ ਗ੍ਰਾਈਂਡਰ ਦੇ ਵਿੱਚ ਆਪਾਂ ਚਟਣੀ ਕੁੱਟਾਂਗੇ। ਬਾਕੀ ਤਾਂ ਇਹਦਾ ਕਾਫੀ ਵਾਰ ਮੈਂ ਰਿਵਿਊ ਦੇ ਚੁੱਕੀ ਹਾਂ, ਪਰ ਚਲੋ ਅੱਜ ਵੀ ਤੁਹਾਨੂੰ ਦਿਖਾਉਣੇ ਇਹਦੀ ਚਟਣੀ ਕੁੱਟ ਕੇ ਕਿਸ ਤਰ੍ਹਾਂ ਕਰੀ ਜਾਂਦੇ ਹੈ। ਅਤੇ ਉਸ ਦੇ ਨਾਲ ਆਪਾਂ ਨਾਮ ਲਵਾਂਗੇ। ਇੱਕ ਹੈਗੇ ਨੇ Daljit Singh Khalsa, thank you so much ਜੀ। ਇੱਕ ਹੈਗੇ ਨੇ ਭੈਣ ਮਨ Malkit Kaur, thank you so much ਜੀ। ਇੱਕ ਹੈਗੇ ਨੇ Bhullar family, thank you so much ਜੀ। ਇੱਕ ਹੈਗੇ ਨੇ Manseerat blog, district Ludhiana, thank you so much ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਇੰਨਾ ਪਿਆਰ ਸਤਿਕਾਰ ਦੇ ਰਹੇ ਹੋ। ਕੱਲ੍ਹ ਵਾਲੇ ਬਲੌਗ ਦੇ ਵਿੱਚ ਵੀ ਤੁਸੀਂ ਬਹੁਤ ਜ਼ਿਆਦਾ ਮੇਰਾ ਸਾਥ ਦਿੱਤਾ। ਸੋ ਮੇਰੀ ਸਾਰੀ YouTube family ਦਾ ਬਹੁਤ ਬਹੁਤ ਧੰਨਵਾਦ ਆ, ਹੈ ਨਾ। ਤੁਹਾਡੇ ਇਸ ਤਰ੍ਹਾਂ ਤੁਸੀਂ ਕਮੈਂਟ ਕਰਦੇ ਹੋ ਤਾਂ ਬਹੁਤ ਜ਼ਿਆਦਾ ਹੌਸਲਾ ਮਿਲਦਾ, ਹੈ ਨਾ, ਵੀਡੀਓ ਬਣਾਉਣ ਨੂੰ ਵੀ ਮਨ ਕਰਦਾ। ਅਤੇ ਬਾਕੀ ਚਲੋ ਜਿਸ ਦੀ ਜਿੰਨੀ ਕੁ ਸੋਚ ਹੁੰਦੀ ਹੈ ਨਾ, ਉਸ ਤਰ੍ਹਾਂ ਦਾ ਲਿਖ ਜਾਂਦਾ, ਹੈ ਨਾ, ਕੋਈ ਗੱਲ ਨਹੀਂ ਜੀ। ਅਤੇ ਲਓ ਜੀ, ਇੱਥੇ ਚਟਣੀ ਲਈ ਆਪਾਂ ਨਮਕ, ਥੋੜ੍ਹਾ ਜਿਹਾ ਮਿਰਚ ਪਾ ਲਈ ਅਤੇ ਦੇਖੋ ਤੁਹਾਨੂੰ ਦਿਖਾਉਣੇ ਹੁਣ ਚਟਣੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਆ। ਅਤੇ ਬਹੁਤ ਜ਼ਿਆਦਾ ਜਿਹੜੀ ਫਾਈਨ ਮਤਲਬ ਟੇਸਟ ਸੀ ਚਟਣੀ ਵੀ, ਇਹ ਨਹੀਂ ਸੀ ਵੀ ਆਪਾਂ ਜਿਵੇਂ ਕਿ ਗ੍ਰੈਂਡਰ ਦੇ ਵਿੱਚ ਬਣਾਈ ਸੀ, ਮਿੱਠਾ ਜਿਹਾ ਟੇਸਟ ਨਹੀਂ ਆਇਆ, ਚਟਣੀ ਦਾ ਟੇਸਟ ਬਹੁਤ ਵਧੀਆ ਆਇਆ ਸੀਗਾ। ਮਤਲਬ ਕਿ ਪੂਰੀ ਚਟਣੀ ਜਿੰਨੀ ਹੈਗੀ ਸੀ ਅਸੀਂ ਨਾਸ਼ਤੇ ਦੇ ਵਿੱਚ ਹੀ ਫਿਨਿਸ਼ ਕਰਤੀ ਸੀ, ਮਤਲਬ ਸ਼ਾਮ ਦੇ ਜਾਂ ਦੁਪਹਿਰ ਦੇ ਟਾਈਮ ਨੂੰ ਬਚੀ ਨਹੀਂ ਸੀਗੀ, ਸਾਰੀ ਖਾ ਗਏ ਸੀ ਕਿਉਂਕਿ ਟੇਸਟ ਹੀ ਬਹੁਤ ਜ਼ਿਆਦਾ ਬਣੀ ਸੀ। ਉਸ ਤੋਂ ਬਾਅਦ ਲੱਗ ਗਈ ਸੀਗੀ ਇੱਥੇ ਫੁਲਕੇ ਬਣਾਉਣ ਅਤੇ ਨਾਲ ਜਿਵੇਂ ਕਿ ਸਵੇਰ ਦੇ ਟਾਈਮ ਨਾਸ਼ਤੇ ਦੇ ਵਿੱਚ ਨਾਲ ਨਾ ਅਸੀਂ ਥੋੜ੍ਹੀ ਜਿਹੀ ਕੱਚੀ ਲੱਸੀ ਬਣਾ ਲੈਂਦੇ ਹੁੰਦੇ ਹਾਂ। ਕੱਚੀ ਲੱਸੀ ਸਵੇਰ ਦੇ ਟਾਈਮ ਵਧੀਆ ਲੱਗਦੀ ਹੈ, ਹੈ ਨਾ। ਹੁਣ ਦੂਸਰੀ ਲੱਸੀ ਤਾਂ ਮਿਲਦੀ ਨਹੀਂ ਹੈਗੀ, ਹੁਣ ਦੁੱਧ ਜਿਹਦੇ ਹੈਗਾ ਮਤਲਬ ਕਿ ਆਹ ਥੋੜ੍ਹਾ ਜਿਹਾ ਹੋ ਜਾਂਦਾ, ਅੱਗੇ ਤਾਂ ਜਾ ਕੇ ਹੋ ਜਾਊਗਾ, ਹੁਣ ਕੜਾਪ ਜਿਹਾ ਥੋੜ੍ਹਾ ਜਿਹਾ ਆ ਜਾਂਦਾ ਹੁੰਦਾ ਇਸ ਟਾਈਮ। ਅੱਗੇ ਸ਼ਾਇਦ ਅੱਸੂ ਦੇ ਵਿੱਚ, ਹੈ ਨਾ, ਮੱਝਾਂ ਸੂ ਪੈਂਦੀਆਂ ਨੇ, ਭਾਦੋਂ ਦੇ ਵਿੱਚ ਹੀ ਸੂ ਪੈਂਦੀਆਂ ਨੇ ਮੱਝਾਂ, ਭਾਦੋਂ ਸਾਉਣ ਭਾਦੋਂ ਦੇ ਵਿੱਚ ਹਾਂ ਸੂ ਪੈ ਜਾਂਦਾ ਗਾ, ਉਦੋਂ ਫਿਰ ਦੁੱਧ ਹੋ ਜਾਂਦਾ।
ਜਾਨੇ ਗੇਟ ਡਾਲਾ।
ਚਲੋ ਕੀ ਕਰਨ ਲੱਗੇ, ਕੱਢੋ ਬਾਹਰੋਂ, ਲੇਟ ਹੋਏ ਪਏ ਆ। ਹਨੇਰੀ ਬਹੁਤ ਜ਼ਿਆਦਾ ਅੱਜ ਤਾਂ।
ਲਓ ਜੀ, ਇੱਥੇ ਅਸੀਂ ਜਾ ਰਹੇ ਸੀਗੇ ਮੈਂ ਤੇ ਕਲੇਰ ਸਾਹਿਬ ਕਿਤੇ, ਬਸ ਥੋੜ੍ਹੀ ਦੇਰ ਲਈ ਜਾਣਾ ਆਉਣਾ ਹੀ ਕਰਿਆ ਸੀਗਾ, ਇੱਕ ਅੱਧੇ ਕੁ ਘੰਟੇ ਲਈ ਕਹਿ ਲਓ ਬਸ, ਮਤਲਬ ਜਾਣਾ ਆਉਣਾ ਅੱਧਾ ਘੰਟਾ ਅੱਧਾ ਘੰਟਾ ਘੰਟਾ ਅਸੀਂ ਰੁਕੇ ਸੀਗੇ, ਵੀ ਜ਼ਿਆਦਾ ਟਾਈਮ ਨਹੀਂ ਲਾਇਆ ਸੀਗਾ। ਅਤੇ ਇਸ ਤੋਂ ਪਹਿਲਾਂ ਇੱਕ ਵੀਡੀਓ ਹੋਰ ਸ਼ੂਟ ਕੀਤਾ ਸੀ ਮੈਂ, ਤੁਹਾਡਾ welcome ਕੀਤਾ ਸੀ, ਕਾਫੀ ਗੱਲਾਂ ਹੋਰ ਵੀ ਕੀਤੀਆਂ ਸੀ, ਉਹ ਪਤਾ ਨਹੀਂ ਕਿਵੇਂ ਡਿਲੀਟ ਹੋ ਗਿਆ। ਸ਼ਾਇਦ ਕੋਈ ਮੈਮਰੀ ਫੁੱਲ ਹੋ ਜਾਂਦੀ ਜਦੋਂ ਕਈ ਵਾਰ ਵਿੱਚੋਂ ਡਿਲੀਟ ਹੋ ਗਿਆ ਵੀਡੀਓ, ਪਤਾ ਨਹੀਂ ਲੱਗਿਆ, ਚਲੋ ਕੋਈ ਗੱਲ ਨਹੀਂ। ਅਤੇ ਥੋੜ੍ਹੀ ਦੇਰ ਬਾਅਦ ਆ ਗਏ ਸੀਗੇ ਅਸੀਂ, ਸ਼ਾਇਦ ਘੰਟਾ ਡੇਢ ਘੰਟਾ ਹੀ ਲਾਇਆ ਸੀ। ਉਸ ਤੋਂ ਬਾਅਦ ਇੱਥੇ ਲੱਗ ਗਈ ਸੀਗੀ ਮੈਂ ਬਣਾਉਣ, ਜਾਣੀ ਕਿ ਸ਼ਿਮਲਾ ਸੋਰੀ ਹਰੀ ਮਿਰਚ ਹੁੰਦੀ ਜਿਹੜੀ, ਉਹ ਤਲਣ ਲੱਗ ਗਈ ਸੀਗੀ। ਹਰੀਆਂ ਮਿਰਚਾਂ ਨਮਕ ਹਲਦੀ ਤੇਲ ਦੇ ਵਿੱਚ ਪਾ ਕੇ, ਉਸ ਤੋਂ ਬਾਅਦ ਜਿਹੜੇ ਮਿਰਚਾਂ ਸੀਗੀਆਂ ਆਪਾਂ ਉਹਨੂੰ ਹੁਣ ਤਲ ਲਵਾਂਗੇ। ਇਹ ਵੀ ਬਹੁਤ ਟੇਸਟੀ ਲੱਗਦੇ ਨੇ ਹੈ ਨਾ, ਮਤਲਬ ਕਿ ਜਿੱਥੇ ਇੱਕ ਰੋਟੀ ਖਾਣੀ ਤਾਂ ਦੋ ਖਾਧੇ ਜਾਂਦੇ ਨੇ ਇਹ, ਇੰਨੀ ਵਧੀਆ ਤੁਰਤ ਦਾ ਮਤਲਬ ਕਿ ਅਚਾਰ ਕਹਿ ਲਓ ਵੀ ਤਾਜ਼ਾ ਤਾਜ਼ਾ ਅਚਾਰ ਜਿਵੇਂ ਬਣਾਉਣਾ ਮਿਰਚ ਦਾ ਹੈ ਨਾ, ਇੱਕ ਦੋ ਦਿਨਾਂ ਲਈ ਇਹਨੂੰ ਆਪਾਂ ਰੱਖ ਵੀ ਸਕਦੇ ਹਾਂ ਸਟੋਰ ਕਰਕੇ, ਦੋ ਤਿੰਨ ਦਿਨ ਲਈ ਇਹਨੂੰ ਕੁਛ ਨਹੀਂ ਹੁੰਦਾ, ਵੀ ਜ਼ਿਆਦਾ ਟਾਈਮ ਹਫ਼ਤਾ ਵੀ ਰੱਖ ਲਾਂਗੇ ਤਾਂ ਵੀ ਚਲੋ ਰਹਿ ਜਾਣਗੀਆਂ ਇਹ ਹੈ ਨਾ, ਇੱਕ ਹਫ਼ਤੇ ਲਈ ਰਹਿ ਜਾਂਦੀਆਂ ਨੇ, ਵੀ ਜ਼ਿਆਦਾ ਟਾਈਮ ਤਾਂ ਫਿਰ ਇਹ ਵਧੀਆ ਵੀ ਨਹੀਂ ਲੱਗਦੀਆਂ ਹੈ ਨਾ, ਤਾਜ਼ੀਆਂ ਤਾਜ਼ੀਆਂ ਜਿਹੀਆਂ ਵਧੀਆ ਲੱਗਦੀਆਂ ਨੇ। ਲਓ ਜੀ, ਇੱਥੇ ਮਿਰਚਾਂ ਆਪਣੀਆਂ ਹੋ ਗਈਆਂ ਸੀਗੀਆਂ ਫਰਾਈ। ਉਸ ਤੋਂ ਬਾਅਦ ਇਹਨੂੰ ਮੈਂ ਕੌਲੀ ਦੇ ਵਿੱਚ ਕੱਢ ਲਈਆਂ ਸੀਗੀਆਂ ਸਾਰੀਆਂ ਮਿਰਚਾਂ ਇਹ। ਅਤੇ ਇਹ ਮਤਲਬ ਕਿ ਇਸ ਤਰ੍ਹਾਂ ਇਹ ਵਧੀਆ ਲੱਗਦੇ ਨੇ ਜੀ, ਸਾਰਿਆਂ ਨੂੰ ਵਧੀਆ ਲੱਗਦੇ ਨੇ ਨਾ, ਮੈਂ ਵੀ ਖੁਸ਼ ਹੋ ਕੇ ਖਾਂਦੀ ਹਾਂ, ਕਲੇਰ ਸਾਹਿਬ, ਬੱਚੇ, ਮੈਨੂੰ ਲੱਗਦਾ ਸਾਰੇ ਤੁਸੀਂ ਵੀ ਖਾਂਦੇ ਹੋਵੋਗੇ ਇਸ ਤਰ੍ਹਾਂ, ਵਧੀਆ ਲੱਗਦੇ ਨੇ ਹੈ ਨਾ। ਅਤੇ ਸਬਜ਼ੀ ਨਾ ਵੀ ਹੋਵੇ ਤਾਂ ਵੀ ਚਲੋ ਚੱਲ ਜਾਂਦਾ, ਪਰ ਹੈਗੀ ਸੀਗੀ ਇਸ ਟਾਈਮ ਕੱਦੂ ਬਣਾ ਲਿਆ ਸੀਗਾ ਮੈਂ। ਕੱਦੂ ਨਾਲ ਆਪਾਂ ਮਿਰਚਾਂ ਤਲ ਲਈਆਂ ਸੀਗੀਆਂ, ਪਿਆਜ਼ ਵਗੈਰਾ ਕੱਟ ਲਓ ਅੱਜ ਕੱਲ੍ਹ ਕੱਦੂ ਦੇ ਨਾਲ ਹੈ ਨਾ, ਵਧੀਆ ਲੱਗਦੇ ਨੇ ਕੱਦੂ ਦੀ ਸਬਜ਼ੀ ਨਾਲ। ਅਤੇ ਉਸ ਤੋਂ ਬਾਅਦ ਇੱਥੇ ਦੇਖੋ ਲੰਚ ਤਿਆਰ ਹੋ ਗਿਆ ਸੀਗਾ।
ਇਹਦੇ ਵਿੱਚ ਆਪਾਂ ਕੀ ਪਾ ਲਿਆ ਸੀਗਾ ਸਬਜ਼ੀ 'ਚ। ਆਹ ਦੇਖੋ, ਕੱਦੂ ਦੀ ਸਬਜ਼ੀ ਬਣਾਈ ਸੀ, ਹੁਣ ਆਪਣਾ ਸ਼ਾਮ ਦਾ ਵੀ ਵਧੀਆ ਸਰ ਜਾਣਾ। ਤੇ ਨਾਲ ਹੀ ਸੈਲਡ ਵਗੈਰਾ ਵੀ ਕੱਟ ਲਿਆ ਸੀਗਾ। ਇਹ ਮਿਰਚਾਂ ਹੋ ਗਈਆਂ ਫਰਾਈਡ ਕੀਤੀਆਂ ਹੋਈਆਂ ਤੇ ਪਿਆਜ਼ ਤੇ ਜਿਹੜੀਆਂ ਆਹ ਤਰ੍ਹਾਂ ਨੇ, ਇਹ ਆਪਣੇ ਉਧਰਲੇ ਘਰ ਲੱਗਦੀਆਂ ਨੇ। ਨਾਲ ਫਿਰ ਲੱਸੀ ਹੋ ਗਈ ਸੀਗੀ, ਕਿਉਂਕਿ ਲੱਸੀ ਪਤਾ ਨਹੀਂ ਕਿਉਂ ਗਰਮੀ ਦੇ ਵਿੱਚ ਵਧੀਆ ਲੱਗਦੀ ਹੈ ਜੀ।
ਲੈ ਚੱਕ, ਉਹ ਲੈ ਜਾ ਨਾਲ।
ਮੈਂ ਤਾਂ ਬਹੁਤ ਪੀਂਦੀ ਹਾਂ, ਪਿੰਦਰ ਵੀ ਬਹੁਤ। ਆਹ ਦੇਖੋ ਕਿੱਡੇ ਕਿੱਡੇ ਗਲਾਸ ਨੇ।
ਸਾਢੇ ਅੱਠ ਦਾ ਟਾਈਮ ਆ, ਹਜੇ ਅਸੀਂ ਖਾਣਾ ਪੀਣਾ ਕੁਛ ਨਹੀਂ ਖਾਧਾ। ਤੇ ਦੇਖੋ ਬਾਹਰ ਜਿਹੜਾ ਤੁਹਾਨੂੰ ਦਿਖਾਉਣੇ, ਮੌਸਮ ਬਹੁਤ ਜ਼ਿਆਦਾ ਜਿਹੜਾ ਖਰਾਬ ਆ। ਦੇਖੋ, ਬਹੁਤ ਤੇਜ਼ ਹਵਾ ਚੱਲ ਰਹੀ ਆ। ਤੇ ਅਸੀਂ ਢੋਲ ਦੇ ਵਿੱਚ ਕਣਕ ਪਾਈ ਆ, ਇੱਕ ਢੋਲ ਆਪਾਂ ਹੋਰ ਲੈਤਾ ਹੈਗਾ, ਆਪਣੇ ਚਾਚਾ ਜੀ ਦੇ ਘਰੋਂ ਹੀ ਮਿਲ ਗਿਆ, ਉਹਦੇ ਵਿੱਚ ਲਿਆ ਕੇ ਹੁਣੇ ਕਣਕ ਪਾਈ ਹੈਗੀ। ਬਾਕੀ ਮੌਸਮ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ ਦੇਖੋ। ਤੇ ਤੁਹਾਨੂੰ ਕਣਕ ਵੀ ਦਿਖਾਉਣੀ ਆ ਮੈਂ। ਦੋ ਢੋਲ ਆਪਾਂ ਭਰਤੇ, ਦਿਖਾਉਣੇ ਆ ਤੁਹਾਨੂੰ। ਮੌਸਮ ਦੇਖੋ ਕਿੰਨਾ ਸੋਹਣਾ ਹੋ ਗਿਆ। ਤੇ ਦਿਖਾਉਣਾ ਤੁਹਾਨੂੰ ਕਣਕ, ਆਪਾਂ ਦੋ ਢੋਲ ਭਰ ਦਿੱਤੇ ਨੇ, ਪਰ ਥੋੜਾ ਜਿਹਾ ਲੇਟ ਹੋ ਗਏ ਸੀ, ਤਾਂ ਕਰਕੇ ਤੁਹਾਨੂੰ ਮੈਂ ਦਿਖਾਈ ਨਹੀਂ ਸਕੀ, ਕਿਉਂਕਿ ਉੱਪਰ ਦੀ ਨਾ ਮੀਂਹ ਆ ਗਿਆ ਤੇ ਇੰਨਾ ਸਾਡੇ ਤੇ ਇੱਧਰ ਕਬਾੜ ਇਕੱਠਾ ਹੋਇਆ ਪਿਆ ਗਾ। ਹਾਂ ਦੇਖੋ ਕਿੰਨਾ, ਹੁਣ ਸਵੇਰੇ ਇਹ ਸਾਰਾ ਸਮੇਟਣਾ ਪਊਗਾ। ਤੇ ਆਹ ਇੱਕ ਢੋਲ ਆਪਾਂ ਭਰਤਾ, ਥੋੜਾ ਜਿਹਾ ਬਸ ਸੋਨਾ ਰਹਿ ਗਿਆ। ਇਹਦੇ ਵਿੱਚ ਆਪਾਂ ਵੀਹ ਮਣ ਕਣਕ ਪਾਤੀ। ਜਿਹੜਾ ਇਹ ਵਾਲਾ ਜਿਹੜਾ ਇਹ ਵਾਲਾ ਆਪਾਂ ਨੂੰ ਆਪਣੇ ਚਾਚਾ ਜੀ ਦੇ ਘਰੋਂ ਮਿਲ ਗਿਆ, ਦਸ ਮਣ ਦਾ ਢੋਲਾ, ਇਹ ਵੀ ਆਪਾਂ ਪੂਰਾ ਜਿਹੜਾ ਭਰ ਦਿੱਤਾ ਤੇ ਦੋ ਢੋਲਾਂ ਦੇ ਵਿੱਚ ਪਾਤੀ। ਬਾਕੀ ਆਹ ਦੇਖੋ ਇੰਨਾ ਗਾਹ, ਜੋੜੇ ਕਿਸੇ ਨੂੰ ਦੇਣੇ ਨੇ ਜਿਹੜੇ ਸ਼ੂਜ਼ ਵਗੈਰਾ ਨੇ। ਸਵੇਰੇ ਦੇਖਦੇ ਆ, ਇਹ ਸਾਰਾ ਹੁਣ ਸਾਫ਼ ਕਰਾਂਗੇ। ਬਾਕੀ ਹਜੇ ਇਸ ਤਰ੍ਹਾਂ ਪੂਰਾ ਇੱਧਰ ਗਾਹ ਪਿਆ ਪਿਆ ਹੈਗਾ, ਸਵੇਰੇ ਦੇਖਦੇ ਆ। ਆਹ ਇੱਕ ਕਣਕ ਦਾ ਗੱ- ਬੋਰੀ ਆਪਾਂ ਨੇ, ਮਤਲਬ ਗੱਟਾ ਇਹ ਉਹਦੇ ਵਿੱਚ ਪਿਆ ਨਹੀਂ ਹੈਗਾ। ਟੋਟਲ ਆਪਣੀ ਪਿਛਲੀ ਕਣਕ ਸੀ ਜਿਹੜੀ ਪੁਰਾਣੀ, ਉਹ ਬਾਰਾਂ ਮਣ ਬਚ ਗਈ, ਉਹਦੇ ਵਿੱਚ ਦਸ ਮਣ ਪੈ ਗਈ ਤੇ ਇੱਕ ਗੱਟਾ ਆ ਪਿਆ। ਇਹਦੇ ਵਿੱਚੋਂ ਪੁਰਾਣੀ ਚੋਂ ਆਪਾਂ ਇੱਕ ਪੀਣਾ ਧੋ ਵੀ ਲਿਆ ਹਨਾ। ਤੇ ਚਲੋ ਜੀ, ਪਹਿਲਾਂ ਆਪਾਂ ਪੌੜੀ ਰੱਖ ਦਈਏ ਚੱਕ ਕੇ, ਗੱਡੀ ਦੇ ਉੱਪਰ ਨਾਲ ਲਾਈ ਹੋਈ ਸੀ, ਕਿਤੇ ਹੋਰ ਸ਼ੀਸ਼ਾ ਵਗੈਰਾ ਟੁੱਟ ਜਵੇ। ਤੇ ਚਲੋ ਜੀ, ਆ ਵੀ ਵਧੀਆ ਹੋ ਗਿਆ, ਹੈਂਗਰ ਵਗੈਰਾ ਦਿੱਤੇ ਹੋਏ ਨੇ ਜਿਹੜੇ ਹਨਾ। ਇੱਥੇ ਹੁਣ ਆਪਾਂ ਗੱਡੀ ਦੇ ਵੀ ਜੋ ਵੀ ਹੋਇਆ ਕਰਨਗੇ ਕੱਪੜੇ ਵਗੈਰਾ, ਉਹ ਵਾਸ਼ ਕਰਕੇ ਇੱਥੇ ਹੈਂਗ ਕਰ ਦਿਆ ਕਰਨਗੇ, ਇੱਥੋਂ ਚੱਕ ਲਿਆ ਕਰਨਗੇ, ਨਹੀਂ ਇੱਧਰ ਉੱਧਰ ਸਿੱਟਦੇ ਰਹਿੰਦੇ ਸੀ ਹਨਾ। ਚਲੋ ਜੀ, ਚੱਲਦੇ ਆਪਾਂ ਅੰਦਰ। ਆ ਕੀ ਤੁਸੀਂ ਇੱਥੇ ਕਿਵੇਂ ਮੀਂਹ 'ਚ ਬੈਠੇ ਹੋ? ਹੈ ਅੰਦਰ ਚਲੋ। ਹੱਡਾਂ ਹੱਡੀ ਆ ਵੀ ਚੱਕਣਾ ਸੀ, ਝਾਰਨਾ ਝੂਰਨਾ ਜਿਹਾ, ਝਾਰਨਾ ਜਾਂ ਤੇ ਉਹ ਟੇਬਲ ਜਿਹਾ ਵੀ ਚੱਕ ਦੋ। ਚਲੋ ਹੁਣ ਹਨੇਰੀ ਜੀ ਦਬ ਜੂਗੀ। ਆ ਜਿਹੜਾ ਰੇਤਾ ਜਿਹਾ ਸੀ ਆਉਂਦਾ ਸੀ ਰੋਜ਼ ਉੱਡ ਉੱਡ ਕੇ ਨਾ, ਇਹ ਦਬ ਜੂ, ਹੁਣ ਵਧੀਆ ਹੋ ਜੂਗਾ। ਹੁਣ ਸਫਾਈਆਂ ਵੀ ਕਰਦੇ ਹੋ ਜਾਂਗੇ। ਚਲੋ ਜੀ, ਚੱਲਦੇ ਅੰਦਰ। ਇੱਧਰ ਅੱਜ ਵਾਲੇ ਕੱਪੜੇ ਤੇ ਉਦੋਂ ਆਪਾਂ ਕੁਸ਼ਨ ਕਵਰ ਜਿਹੜੇ ਧੋਤੇ ਸੀਗੇ ਸੋਫੇ ਦੇ, ਇਸੇ ਤਰ੍ਹਾਂ ਹੀ ਦੇਖੋ ਸੋਫਾ ਵੀ ਪੂਰਾ, ਕਿਉਂਕਿ ਬਹੁਤ ਜ਼ਿਆਦਾ ਹਨੇਰੀ ਚੱਲ ਕੇ ਹਟੀ ਆ, ਉਸ ਤੋਂ ਪਹਿਲਾਂ ਬਹੁਤ ਜ਼ਿਆਦਾ ਤੇਜ਼ ਹਨੇਰੀ ਸੀਗੀ।
ਲਓ ਜੀ, ਅੱਜ ਦਾ ਬਲੌਗ ਆਪਾਂ ਇੱਥੇ ਐਂਡ ਕਰਦੇ ਹਾਂ। ਮਿਲਦੇ ਹਾਂ ਕੱਲ ਨੂੰ ਵਧੀਆ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਹੱਸਦੇ ਰਹੋ, ਬਸਦੇ ਰਹੋ, ਖੁਸ਼।